ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਆਪਾਂ ਅੱਜ ਨਵਾਂ ਦਿਨ, ਨਵੀਂ ਸਵੇਰ ਤੇ ਚੱਲ ਰਹੇ ਆ। ਗੱਡੀ ਸਟਾਰਟ ਹੈ ਤੇ ਚੱਲਦੇ ਆ। ਰੁਕੇ ਹੋਏ ਤੇ ਢਾਬੇ ਤੇ ਰਾਤ ਦੇ, ਸਫ਼ਰ ਜਾਰੀ ਹੈ। 300 ਕਿਲੋਮੀਟਰ ਰਹਿ ਗਿਆ ਇੱਥੋਂ ਤੇ ਕਰਦੇ ਆ ਸਫ਼ਰ ਅੱਜ ਦਾ ਸ਼ੁਰੂ ਸਵੇਰ ਤੋਂ। ਚਲੋ ਫਿਰ ਚੱਲਦੇ ਹਾਂ। ਇਹ ਹੈ ਆਪਣਾ ਓਕੇ ਹੈ ਟ੍ਰੇਲਰ, ਤਿਆਰ ਸ਼ਿਆਰ ਪੂਰਾ। ਚਲੋ ਫਿਰ ਚੱਲੀਏ। ਚੱਲਦੇ ਆ ਫਿਰ ਹੁਣ ਆਪਣੀ ਮੰਜ਼ਿਲ ਵੱਲ, ਠੀਕ ਹੈ। ਤੇ ਚੱਲੀਏ ਫਿਰ, ਇੱਥੋਂ ਸਫ਼ਰ ਕਰਦੇ ਆ ਸ਼ੁਰੂ ਆਪਣਾ ਹੁਣ ਸਵੇਰ ਦਾ। ਚਲੋ ਵੀ, ਚਲੋ ਚੱਲੀਏ। ਓਕੇ। ਪਤਾ ਤਾਂ ਮੈਨੂੰ।
ਬਦਲਾ ਲੱਗਾ ਲੈਣ ਆਪਣਾ।
ਚਲੋ ਬਈ, ਇਹ ਆ ਪਹਾੜ ਦੇਖ ਲਓ ਰਾਜਾਸਥਾਨ ਦੇ। ਆਪਾਂ ਰਾਜਾਸਥਾਨ 'ਚ ਇਸ ਟਾਈਮ ਅਜਮੇਰ ਤੋਂ ਅੱਗੇ ਤੇ ਇੱਥੋਂ ਪਾਲੀ, ਸਿੱਧਾ ਪਾਲੀ 100 ਕਿਲੋਮੀਟਰ ਰਹਿ ਜਾਂਦਾ, ਠੀਕ ਹੈ। ਸਿਰੋਹੀ 110 ਕਿਲੋਮੀਟਰ ਤੇ ਆਪਾਂ ਪਰ ਘੁੰਮ ਜਾਣਾ ਅੱਗੇ ਤੋਂ, ਇਸ ਰੋਡ ਨੂੰ ਜਾਣਾ, ਜੋਧਪੁਰ ਵਾਲੇ ਰੋਡ ਤੇ। ਤੇ ਚਲੋ ਚੱਲਦੇ ਆਂ ਫਿਰ ਹੁਣ। ਰਾਜਾਸਥਾਨ ਦੇ ਪੱਥਰ ਹੀ ਪੱਥਰ। ਇਹ ਥੋੜ੍ਹਾ ਜਿਹਾ ਇੱਕ ਘਾਟ ਏਰੀਆ ਆ ਜਾਂਦਾ ਇੱਧਰ ਰਾਜਾਸਥਾਨ ਦਾ।
ਹਿੱਲ ਸਟੇਸ਼ਨ ਰਾਜਾਸਥਾਨ ਦਾ ਘਾਟ ਸੈਕਸ਼ਨ। ਦੇਖੀਂ ਬਾਈ, ਜਰਾ ਕੁ ਪਿੱਛੇ ਨੂੰ ਵੀ ਦੇਖ ਲਾ, ਸਾਡੇ ਵੱਲ ਵੀ, ਜਰਾ ਕੁ ਸਾਡੇ ਵੱਲ ਵੀ ਧਿਆਨ ਦੇ ਲਿਓ। ਮਾਲਕੋ, ਕਿੱਥੇ ਤੁਰੇ ਫਿਰਦੇ ਆ? ਹਾਂਜੀ ਸੱਜਣੋ, ਆਪਾਂ ਜਾ ਰਹੇ ਹਾਂ ਜੋਧਪੁਰ ਬਾਈਪਾਸ ਤੇ। ਇਹ ਜੋਧਪੁਰ ਬਾਈਪਾਸ ਹੈ। ਇੱਧਰ ਦੇ ਘਰ ਦੇ ਕਿੰਨੇ ਘੈਂਟ ਘੈਂਟ ਜਿਹੇ ਕੱਚੇ ਜਿਹੇ ਘਰ ਆ ਇੱਧਰ, ਵਿੱਚ ਨੂੰ ਕੱਚੇ, ਵਿੱਚ ਨੂੰ ਪੱਕੇ। ਪਰ ਜੋਧਪੁਰ ਏਰੀਆ ਮੈਨੂੰ ਲੱਗਦੀ ਖੇਤੀਬਾੜੀ ਹੁੰਦੀ ਆ, ਵਧੀਆ ਹੁੰਦੀ ਆ ਇੱਧਰ। ਜ਼ਮੀਨਾਂ ਜਮੂਨਾਂ ਠੀਕ ਹੈ, ਵਧੀਆ ਕਰਦੇ ਆ। ਸ਼ਾਂਤਮਈ ਮਾਹੌਲ ਜਿਹਾ ਰਹਿੰਦਾ ਇੱਧਰ ਏਰੀਏ 'ਚ। ਇੱਧਰ ਦੇ ਘਰ। ਆਪਾਂ ਜੋਧਪੁਰ ਬਾਈਪਾਸ ਤੋਂ ਹੀ ਮੁੜਨਾ ਹੈ। ਲਓ ਵੀ, ਪੱਥਰ ਹੀ ਪੱਥਰ। ਇੱਧਰ ਇਹ ਪੱਥਰ ਦਾ ਕੰਮ, ਇੱਥੋਂ ਜਾਂਦਾ ਪੱਥਰ ਸਾਰਾ ਰਾਜਾਸਥਾਨ ਤੋਂ ਹੀ। ਗੱਡੀਆਂ ਪੱਥਰਾਂ ਦੀਆਂ, ਜਿਹੜੀਆਂ ਟਾਇਲ ਲੱਗਦੀਆਂ, ਜਿਹੜਾ ਪੱਥਰ ਲੱਗਦਾ ਆਪਣੇ, ਇੱਧਰੋਂ ਹੀ ਜਾਂਦਾ ਰਾਜਾਸਥਾਨ ਤੋਂ। ਸਾਫ਼ ਹੋ ਕੇ ਕਿੰਨਾ ਪੱਥਰ ਆ, ਇਹ ਸਾਰਾ ਪੱਥਰ ਇਹ ਹੀ ਜਾਂਦਾ ਵੀ ਸਾਫ਼ ਹੋ ਕੇ। ਇਹ ਇੱਧਰ ਆ ਰਾਜਸਥਾਨੀਆਂ ਕੋਲ ਬਿਜ਼ਨਸ ਪੱਥਰ ਦਾ। ਇੰਟਰਲੌਕ ਟਾਇਲ।
ਲੈ ਵੀ ਆਪਾਂ ਪਹੁੰਚ ਗਏ ਆਂ, 4 ਕਿਲੋਮੀਟਰ ਰਹਿ ਗਿਆ ਅੱਗੇ, 3-4 ਕਿਲੋਮੀਟਰ ਤੇ ਆਪਣਾ ਸਟੇਸ਼ਨ ਜਿੱਥੇ ਆਪਾਂ ਜਾਣਾ ਆ। ਤੇ ਬਾਕੀ ਤੁਸੀਂ ਆਹ ਪੱਥਰ ਦੇਖ ਰਹੇ ਹੋ, ਜੇ ਕਿਸੇ ਨੂੰ ਲੋੜ ਆ ਤਾਂ ਪੱਥਰ ਰਾਜਾਸਥਾਨ ਤੋਂ ਲੈ ਲਓ, ਵਾਧੂ ਪੱਥਰ ਆ। ਠੀਕ ਆ ਜੀ, ਤੇ ਚੱਲਦੇ ਆ। ਇੱਥੇ ਕਿਤੇ ਆਪਣੀਆਂ ਦੂਈਆਂ ਗੱਡੀਆਂ ਖੜ੍ਹੀਆਂ ਜਿਹੜੀਆਂ 2 ਦਿਨ ਪਹਿਲਾਂ ਤੋਂ, 4 ਦਿਨ ਪਹਿਲਾਂ ਤੋਂ ਆਈਆਂ ਹੋਈਆਂ, ਤੇ ਆਪਾਂ ਵੀ ਹੁਣ ਉਹਨਾਂ ਕੋਲ ਜਾ ਕੇ ਖੜ੍ਹ ਜਾਣਾ। ਲੋਡਿੰਗ ਪਤਾ ਨਹੀਂ ਕਦੋਂ ਦੀ ਹੈ ਇਹ। ਹੁਣ ਦੇਖੋ, ਇੱਕ ਦਿਨ ਰੁਕਣਾ ਪੈਣਾ ਜਾਂ 2 ਦਿਨ ਰੁਕਣਾ ਪੈਣਾ ਇੱਥੇ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਲੋਡਿੰਗ ਕਦੋਂ ਦੀ। ਠੀਕ ਹੈ ਜੀ, ਤੇ ਆਪਾਂ ਜਾ ਰਹੇ ਹਾਂ, ਚੱਲਦੇ ਹਾਂ ਹੁਣ ਅੱਗੇ ਫਿਰ। ਇੱਥੇ ਕਿਤੇ ਖੜ੍ਹੇ ਆ ਉਹ। ਦੇਖੀਏ ਇੱਧਰ। ਲੈ ਜੀ। ਆ ਜਾ, ਆ ਜਾ, ਆ ਜਾ। ਆ ਜਾ, ਮਗਰੇ ਆ ਜਾ, ਮਗਰੇ। ਮਗਰੇ ਮਗਰ ਆ ਜਾ, ਚੱਲੀ ਚੱਲੀਏ ਫਿਰ। ਲੈ ਵੀ ਪੁਲ ਦੇ ਥੱਲੇ ਦੇ ਹੁੰਦੇ ਹੋਏ ਜਾਂਦੇ ਆ ਫਿਰ ਕਿਰਾਂਗੇ। ਆਹ ਸਾਰੇ ਹੀ ਏਦਾਂ ਹੀ ਆ ਜ਼ਮੀਨ ਜੀ, ਇਹ ਪਤਾ ਨਹੀਂ ਕਿਵੇਂ ਆ। ਏਦਾਂ ਲੱਗਦਾ ਜਿਵੇਂ ਇੱਥੇ ਨੂਨ ਦੀ ਪੈਦਾਵਾਰ ਕਰੀ ਹੁੰਦੀ ਹੈ, ਹੈ ਨਾ, ਇਸ ਤਰ੍ਹਾਂ ਲੱਗ ਰਿਹਾ। ਕਾਫੀ ਗਰਾਊਂਡ ਟਾਈਪ 'ਚ ਬਣਿਆ ਹੋਇਆ, ਰੇਤਾ ਹੀ ਰੇਤਾ। ਹਾਂ। ਤੇ ਇੱਧਰ ਵੀ ਸੇਮ ਹੀ ਆ ਸਾਰਾ। ਇਹਦਾ ਇੱਥੇ, ਇਹ ਰਾਜਾਸਥਾਨ ਏਦਾਂ ਹੀ ਆ। ਦੁਬਈ ਬਣਿਆ ਹੋਇਆ, ਦੁਬਈ ਬਣਿਆ ਹੋਇਆ ਇੱਥੇ, ਦੁਬਈ। ਚਲੋ, ਮਿਲਦੇ ਆ ਅੱਗੇ। ਲਓ ਜੀ, ਆਪਾਂ ਪਹੁੰਚ ਗਏ, ਮੁੰਡਾ ਸਾਨੂੰ ਲੈਣ ਆ ਗਿਆ। ਲੈ ਵੀ, ਕਿੱਦਾਂ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਜਾ ਭਰਾ, ਆ ਜਾ, ਆ ਜਾ, ਤੂੰ ਆ ਜਾ ਭਰਾ। ਅਸੀਂ ਤੇ ਹੁਣ ਆਰਾਮ ਵਾਲੇ ਬੰਦੇ, ਅਸੀਂ ਤੇ ਪਹੁੰਚ ਗਏ ਆਂ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ, ਲੋਕੇਸ਼ਨ ਤੇ। Then
ਓ ਸੁਰਲੂ, ਕੀ ਆ, ਰੰਗ ਹੀ ਬੜਾ ਫੈਟ ਹੋ ਗਿਆ ਤੇਰਾ, ਕੀ ਚੱਕਰ ਹੈ? ਹੈਂ?
ਔਰ ਗੁੜਕਾ ਪਿਆ ਭੈਣ ਯਾਰ, ਲੱਗੂਗਾ। ਇਹ ਗੁੜਕੇ ਤੇ ਚਾੜ੍ਹੀਂ, ਬਿਲਕੁਲ ਗੁੜਕੇ ਤੇ ਆਇਆ ਟਾਇਰ। ਇੱਧਰ ਨੂੰ ਆਣ ਦਿਓ ਬਾਹਰ ਤੋਂ, ਇੱਧਰੋਂ ਅੰਦਰ ਗੱਡੀਆਂ ਲੱਗਦੀਆਂ ਰੋਟੀ ਖਾਣ ਵਾਸਤੇ ਨਾ, ਤੇ ਚਾੜ੍ਹ ਕੇ ਸਿਰੇ ਤੇ ਜਾਣ ਦਿਓ।
ਲੈ ਬਈ, ਇੱਥੇ ਲਾਉਣੀ ਆਪਾਂ ਗੱਡੀ। ਰੁਕਦੇ।